ਤੁਸੀਂ ਮਾਰਕੀਟ ਵਿੱਚ ਚੰਗੇ-ਚੰਗੇ ਪ੍ਰਡਕਟ ਦੇਖੇ ਹੋਣੇ ਆ ਪਰ ਉਹ ਕੋਈ ਵੀ ਦਾਵਾ ਨਹੀਂ ਕਰਦਾ ਕਿ ਅਸੀਂ ਬੈਲੀ ਫੈਟ ਘਰਾ ਘਟਾਉਣ ਦੀ 100% ਗਾਰੰਟੀ ਲੈਂਦੇ ਆ ਚਮਰ ਆਯੁਰਵੇਦਾ ਸੈਂਟਰ ਤੁਹਾਨੂੰ ਬੈਕ ਮਨੀ ਦੀ ਗਾਰੰਟੀ ਦੂੰਗਾ ਮਹੀਨੇ ਵਿੱਚ ਰਿਜ਼ਲਟ ਦੀ ਗਾਰੰਟੀ ਦੂੰਗਾ ਉਹਦੇ ਨਾਲ ਪਰਹੇਜ਼ ਵੀ ਜ਼ਰੂਰੀ ਹੈ ਜੇ ਪਰਹੇਜ਼ ਕਰਾਂਗੇ ਤਾਂ 100% ਰਿਜ਼ਲਟ ਆਊਗਾ ਏਜ ਗਰੁੱਪ ਦੀ ਜੇ ਮੈਂ ਗੱਲ ਕਰਾਂ ਛੋਟੇ ਬੱਚੇ ਤੋਂ ਲੈ ਕੇ ਕਿ ਹਰ ਵੱਡੀ ਉਮਰ ਦਾ ਵਿਅਕਤੀ ਇਹਨੂੰ ਯੂਜ਼ ਕਰ ਸਕਦਾ ਇਹਨੂੰ ਕੋਈ ਵੀ ਬੱਚੇ ਤੋਂ ਲੈ ਕੇ 올ਡੇ ਤਾਂ ਕੋਈ ਵੀ ਯੂਜ਼ ਕਰ ਸਕਦਾ ਇੱਕ ਮੈਂ ਸਵਾਲ ਜ਼ਰੂਰ ਕਰਨਾ ਚਾਹਾਂਗੀ ਮਨੋਹਰ ਜੀ ਕਿ ਇਹਦੇ ਨਾਲ ਜਿਮਿੰਗ ਕਈ ਲੋਕ ਕਰ ਸਕਦੇ ਆ ਜੇ ਕੋਈ ਜਿਮ ਦਾ ਸ਼ਿਕਾਇਨ ਆ ਉਹਨਾਂ ਦਾ ਬੈਲੀ ਫੈਟ ਆ ਜਿਮ ਦੇ ਨਾਲ ਨਾਲ ਇਹ ਕਰੀਮ ਲਾ ਕੇ ਤੁਸੀਂ ਐਕਸਰਸਾਈਜ਼ ਕਰੋ ਉਹ ਹੋਰ ਜ਼ਿਆਦਾ ਛੇਤੀ ਤੁਹਾਡਾ ਫੈਟ ਘਟੇਗਾ ਕਿਹੜੀਆਂ ਚੀਜ਼ਾਂ ਨੂੰ ਜਦੋਂ ਇਹ ਕਰੀਮ ਆਪਾਂ ਯੂਜ਼ ਕਰ ਰਹੇ ਆ ਅਵੋਇਡ ਕਰ ਦੇਖੋ ਸਭ ਤੋਂ ਪਹਿਲਾਂ ਆਪਾਂ ਫਾਸਟ ਫੂਡ ਜਿੰਨਾ ਹੋ ਸਕੇ ਡੀਪ ਫਰਾਈ ਹੋ ਗਿਆ ਕਰਕਰੇ ਹੋ ਗਿਆ ਲੇਜ਼ ਹੋ ਗਿਆ ਪੁਜੀਆ ਹੋ ਗਿਆ ਜਿਹੜੀਆਂ ਡੀਪ ਫਰਾਈ ਚੀਜ਼ਾਂ ਸਮੋਸੇ ਹੋ ਗਿਆ 버ਗਰ ਹੋ ਗਿਆ ਪੀਜ਼ੇ ਹੋ ਗਿਆ ਇਹ ਚੀਜ਼ਾਂ ਨੂੰ ਆਪਾਂ ਅਵੋਇਡ ਕਰਨਾ ਇਹ ਤਾਂ ਹੋ ਗਿਆ ਕਿਹੜੀਆਂ ਚੀਜ਼ਾਂ ਨੁਕਸਾਨ ਕਰਦੀਆਂ ਨੇ ਸੋ ਕਿਹੜੀਆਂ ਚੀਜ਼ਾਂ ਨੂੰ ਫਿਰ ਲੈਣਾ ਚਾਹੀਦਾ ਅ ਦੇਖੋ ਮੈਮ ਖਾਣੇ ਵਾਲੇ ਖਾਣੇ ਲਈ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਵੇਂ ਆਪਾਂ ਦੁੱਧ ਪੀ ਸਕਦੇ ਆ ਪਨੀਰ ਖਾ ਸਕਦੇ ਆ ਨਾ ਇਹ ਆਟੇ ਤੋਂ ਬਣੇ ਹੋਏ ਬਿਸਕਟ ਖਾ ਸਕਦੇ ਆ ਸਬਜ਼ੀਆਂ ਖਾ ਸਕਦੇ ਆ ਦਾਲਾਂ ਖਾ ਸਕਦੇ ਆ ਉਹਦੇ ਵਿੱਚ ਕੀ ਹੁੰਦਾ ਪ੍ਰੋਟੀਨ ਦੀ ਮਾਤਰਾ ਵੱਧ ਹੁੰਦੀ ਆ ਨਾ ਫਾਸਟ ਫੂਡ ਦੇ ਵਿੱਚ ਕੋਈ ਇਦਾਂ ਦੀ ਚੀਜ਼ ਹੈ ਜਿਹੜਾ ਖਾ ਸਕਦਾ ਬੰਦਾ ਬਹੁਤ ਕੁਝ ਹੈਗਾ ਮਮ ਤੁਸੀਂ ਘਰੇ ਬਣਾ ਕੇ ਖਾ ਸਕਦੇ ਆ ਜਿਵੇਂ ਜ਼ਰੂਰੀ ਥੋੜੀ ਜਿਹੀ ਬਾਰੋ ਲੈਣਾ ਪਰ ਉਹਦੀ ਤੇਲ ਦੀ ਕੁਆਲਿਟੀ ਦੇਖੋ ਤੁਸੀਂ 10 ਤੋਂ 15 ਵਾਰ ਉਹ ਯੂਜ਼ ਕਰਦੇ ਆ ਇੱਕੋ ਹੀ ਔਲ ਨੂੰ ਹੈਨਾ ਸੋ ਆਯੁਰਵੇਦ ਨਹੀਂ ਕਹਿੰਦਾ ਤੁਸੀਂ ਤਲਿਆ ਖਾਓ ਜ਼ਰੂਰ ਬਟ ਆਪਣੇ ਘਰ ਚ ਪਰ ਮੋਟਾਪੇ ਦੇ ਨਾਲ ਨਾਲ ਸਟ੍ਰੈਚ ਮਾਰਕਸ ਦੀ ਪ੍ਰੋਬਲਮ ਵੀ ਸਰ ਬਹੁਤ ਜ਼ਿਆਦਾ ਆਂਦੀ ਹੈ ਲੋਕਾਂ ਦੇ ਵਿੱਚ ਜਿਹੜੀ ਬਾਲੀਵੁੱਡ ਐਕਟਰ ਹੁੰਦੀਆਂ ਨੇ ਨਾ ਤੁਸੀਂ ਦੇਖਿਓ ਪ੍ਰੈਗਨੈਂਸੀ ਦੇ ਟਾਈਮ ਤੇ ਪ੍ਰੈਗਨੈਂਸੀ ਤੋਂ ਬਾਅਦ ਕਦੇ ਉਹਨਾਂ ਸਟ੍ਰੈਚ ਮਾਰਕ ਪਏ ਦੇਖੇ ਕਦੇ ਉਹਦਾ ਰੀਜ਼ਨ ਕੀ ਹੁੰਦਾ ਵਾ ਜਦੋਂ ਪ੍ਰੈਗਨੈਂਸੀ ਹੁੰਦੀ ਆ ਉਹ ਹਲਕੀ ਹਲਕੀ ਮ사ਜ ਕਰਨੀ ਸ਼ੁਰੂ ਕਰ ਦਿੰਦੀ ਪਰ ਪੰਜਾਬ ਦੇ ਵਿੱਚ ਆਪਣੀਆਂ ਜਿਹੜੀਆਂ ਪਿੰਡਾਂ ਦੀਆਂ ਭੈਣਾਂ ਕਹਿ ਲੋ ਮਾਤਾ-ਮਾਂ ਕਹਿ ਲੋ ਉਹਨਾਂ ਨੂੰ ਇੰਨਾ ਟਾਈਮ ਹੀ ਨਹੀਂ ਮਿਲਦਾ ਵੀ ਆਪਾਂ ਕਰੀਮਾਂ ਯੂਜ਼ ਕਰੀਏ ਇੱਕ ਦੂਸਰੀ ਗੱਲ ਉਹਨਾਂ ਨੂੰ ਨੌਲੇਜ ਦੀ ਕਮੀ ਆ ਠੀਕ ਹੈ ਜੀ ਜਦੋਂ ਸਟ੍ਰੈਚ ਮਾਰਕ ਕੁੜੀਆਂ ਦੇ ਵਿਆਹ ਤੋਂ ਪਹਿਲਾਂ ਹੁੰਦੇ ਆ ਉਦੋਂ ਕੁੜੀਆਂ ਸਾਡੇ ਕੋਲ ਜ਼ਿਆਦਾ ਆਉਂਦੀਆਂ ਸਰ ਵੀ ਸਟ੍ਰੈਚ ਮਾਰਕ ਹੋ ਗਿਆ ਕਈਆਂ ਦੀ ਛਾਤੀ ਦੇ ਉੱਪਰ ਵੀ ਹੁੰਦੇ ਆ ਥਾਈ ਦੇ ਉੱਪਰ ਵੀ ਹੋ ਜਾਂਦੇ ਆ ਉਹਦਾ ਟ੍ਰੀਟ ਕਰਨਾ ਉਸ ਟਾਈਮ ਬਹੁਤ ਜ਼ਰੂਰੀ ਆ ਜੇ ਆਪਾਂ ਇਹਦਾ ਟ੍ਰੀਟਮੈਂਟ ਨਹੀਂ ਕਰਾਂਗੇ ਤਾਂ ਲੌਂਗ ਟਰਮ ਸਾਲਾਂ ਦੀ ਸਾਲੇ ਐਦੇ ਰਹਿਣਗੀਆਂ ਉਹਦਾ ਟ੍ਰੀਟ ਆਪਾਂ ਕਹਿੰਨੇ ਵੀ ਇੱਕ ਮਹੀਨੇ ਵਿੱਚ ਸਟ੍ਰੈਚ ਮਾਰਕ ਕਰੀਮ ਸਾ ਮੇਥੋਨ ਰਿਜ਼ਲਟ ਦਿਖਣੇ 1 ਮਹੀਨੇ ਵਿੱਚ ਹੋ ਜਾਣਗੇ ਤੇ ਜੇ ਆਪਾਂ ਗੱਲ ਕਰੀਏ ਕੁਝ ਮਾਰਕੀਟ ਦੇ ਵਿੱਚ ਪ੍ਰੋਡਕਟਸ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਰੈਟినੋਲ ਹੁੰਦਾ ਜੋ ਪ੍ਰੈਗਨੈਂਸੀ ਸੇਫ ਨਹੀਂ ਹੁੰਦਾ ਕਿ ਇਸ ਦੇ ਵਿੱਚ ਰੈਟినੋਲ ਹੈ ਸਭ ਤੋਂ ਵਧੀਆ ਸਵਾਲ ਤੁਹਾਡਾ ਸੀਗਾ ਇਹਦੇ ਵਿੱਚ ਰੈਟినੋਲ ਨਹੀਂ ਮਿਲੂਗਾ ਤੁਹਾਨੂੰ ਕਿਉਂਕਿ ਉਹ ਇੱਕ ਤਰ੍ਹਾਂ ਦਾ ਕੈਮੀਕਲ ਹੈ ਓਕੇ ਤਾਂ ਇੱਕ ਵਾਰ ਤੁਸੀਂ ਕਰੀਮ ਵੀ ਜ਼ਰੂਰ ਦਿਖਾ ਦਿਓ ਆਡੀਅנס ਨੂੰ ਕਿ ਇਹ ਵਾਲੀ ਸੜੀ ਸਟ੍ਰੈਚ ਮਾਰਕ ਇਹ ਵਾਲੀ ਸਟ੍ਰੈਚ ਮਾਰਕ ਤੁਸੀਂ ਜਿਹੜਾ ਤਾਂ ਰੈੱਡ ਤੇ ਵਾਈਟ ਤੇ ਬਲੈਕ ਤੇ ਅਲੱਗ-ਅਲੱਗ ਕੰਡੀਸ਼ਨ ਤੇ ਠੀਕ ਹੈ ਇਹਨੂੰ ਰੈਗੂਲਰ ਯੂਜ਼ ਕਰੋ ਬਟ ਉਹਦੇ ਨਾਲ ਫੇਰ ਉੱਥੇ ਹੀ ਗੱਲ ਆਉਂਦੀ ਹੈ ਪਰਹੇਜ਼ ਬਹੁਤ ਜ਼ਰੂਰੀ ਹੈ ਜੇ ਪਰਹੇਜ਼ ਕਰੋਗੇ ਤਾਂ 100% ਦਾ ਰਿਜ਼ਲਟ ਦੀ ਗਾਰੰਟੀ ਹੈ ਸਾਡੀ ਇਹ ਤਾਂ ਹੋ ਗਏ ਸਰ ਦੋ ਇਸ਼ੂਸ ਕੀ ਕੋਈ ਹੋਰ ਵੀ ਇਦਾਂ ਦਾ ਪ੍ਰੋਡਕਟ ਹੈ ਜੋ ਬਹੁਤ ਲੋਕਾਂ ਦੇ ਲਈ ਸਹਾਇਕ ਹੋ ਸਕਦਾ ਦੇਖੋ ਹੁਣ ਦੇ ਟਾਈਮ ਵਿੱਚ ਮੇਰੀਆਂ ਮਾਤਾਵਾਂ ਨੂੰ ਮੇਰੀਆਂ ਭੈਣਾਂ ਨੂੰ ਛਾਤੀ ਦਾ ਢਿੱਲਾਪਨ ਦੀ ਸਭ ਤੋਂ ਜ਼ਿਆਦਾ ਸਮੱਸਿਆ ਆ ਰਹੀ ਹੈ ਛਾਤੀ ਦੇ ਢਿੱਲੇਪਨ ਤੇ ਵੀ ਆਪਾਂ ਇਸ ਬ੍ਰੈਸਟ ਕਰੀਮ ਕੱਢੀ ਹੈ ਇਹ ਬ੍ਰੈਸਟ ਵਾਸਤੇ ਹੀ ਆ ਢਿੱਲਾਪਨ ਸਟ੍ਰੈਚ ਮਾਰਕ ਉੱਥੇ ਵੀ ਇਹ ਵਰਕ ਕਰਦੀ ਹੈ ਮੋਟਾਪੇ ਦੀ ਸਮੱਸਿਆ ਅੱਜਕੱਲ ਹਰ ਇੱਕ ਘਰ ਦੇ ਵਿੱਚ ਹੈ ਸੋ ਇਹਦੇ ਲਈ ਬਹੁਤ ਕੁਝ ਕਰਨ ਦੀ ਜ਼ਰੂਰਤ ਪੈਂਦੀ ਹੈ ਤਾਂ ਇਦਾਂ ਦਾ ਕੋਈ ਪ੍ਰੋਡਕਟ ਮਾਰਕੀਟ ਦੇ ਵਿੱਚ ਵੀ ਬਹੁਤ ਸਾਰੇ ਆਏ ਹੋਏ ਨੇ ਜਿਦੇ ਨਾਲ ਤੁਹਾਡਾ ਮੋਟਾਪਾ ਠੀਕ ਹੁੰਦਾ ਪਰ ਕੀ ਉਹ 100% ਰਿਜ਼ਲਟਸ ਦਿੰਦੇ ਨੇ ਨਹੀਂ ਸੋ ਅੱਜ ਇਦਾਂ ਦਾ ਪ੍ਰੋਡਕਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਲੈ ਪਹੁੰਚੇ ਹਾਂ ਚਮਰ ਆਯੁਰਵੇਦਾ ਜਿੱਥੇ ਤੁਹਾਡੀ ਗੱਲਬਾਤ ਕਰਵਾਵਾਂਗੇ ਪਰ ਉਸ ਤੋਂ ਪਹਿਲਾਂ ਤੁਹਾਨੂੰ ਪ੍ਰੋਡਕਟ ਦਿਖਾਵਾਂਗੇ ਜਿਸ ਦੇ ਨਾਲ ਤੁਹਾਡਾ ਬੈਲੀ ਫੈਟ ਯਾਨੀ ਜੋ ਫੈਟ ਤੁਹਾਡੇ ਢਿੱਡ ਦੇ ਉੱਤੇ ਜੰਮ ਚੁੱਕਿਆ ਉਸ ਨੂੰ ਤੁਸੀਂ ਕਿੱਦਾਂ ਠੀਕ ਕਰ ਸਕਦੇ ਹੋ ਉਹ ਵੀ ਗਾਰੰਟੀ 100% ਰਿਜ਼ਲਟਸ ਦੇ ਨਾਲ 1 ਮਹੀਨੇ ਦੇ ਵਿੱਚ ਸੋ ਡਾਕਟਰ ਮਨੋਹਰ ਸਾਡੇ ਨਾਲ ਮੌਜੂਦ ਹੋਣਗੇ ਤੇ ਉਹਨਾਂ ਦੇ ਨਾਲ ਹੀ ਹੁਣ ਸੁਖਵਿੰਦਰ ਜੀ ਵੀ ਸਾਡੇ ਨਾਲ ਮੌਜੂਦ ਹੋਣਗੇ ਉਹਨਾਂ ਨਾਲ ਗੱਲਬਾਤ ਕਰਾਂਗੇ ਪ੍ਰੋਡਕਟ ਬਾਰੇ ਵੀ ਜਾਣਕਾਰੀ ਲਵਾਂਗੇ ਸਭ ਤੋਂ ਪਹਿਲੇ ਸੁਖਵਿੰਦਰ ਜੀ ਗੱਲ ਕਰੀਏ ਮੋਟਾਪਾ ਅੱਜ ਕੱਲ੍ਹ ਹਰ ਕਿਸੇ ਦੇ ਵਿੱਚ ਨਜ਼ਰ ਆਂਦਾ ਹੈ ਬਹੁਤ ਹੀ ਛੋਟੇ ਬੱਚੇ ਤੋਂ ਲੈ ਕੇ ਵੱਡੇ ਉਮਰ ਦੇ ਬੰਦੇ ਨੂੰ ਮੋਟਾਪਾ ਆ ਰਿਹਾ ਹੈ ਤੇ ਸਭ ਤੋਂ ਪਹਿਲਾਂ ਟਾਰਗੇਟ ਹੁੰਦਾ ਸਟਮਕ ਯਾਨੀ ਬੈਲੀ ਫੈਟ ਕਿਉਂ ਹੁੰਦਾ ਹੈ ਬੈਲੀ ਫੈਟ ਮੈਮ ਖਾਣ ਦੇ ਨਾਲ ਹੀ ਹੁੰਦਾ ਜੇ ਅਸੀਂ ਬਾਰ-ਬਾਰ ਖਾਂਦੇ ਆ ਨਾ ਬਾਰ-ਬਾਰ ਖਾਣਾ ਖਾਂਦੇ ਆ ਤੇ ਸਾਨੂੰ ਡਾਈਜੈਸਟ ਨਹੀਂ ਹੁੰਦਾ ਪਰ ਪਹਿਲੇ ਟ ਤਾਂ ਜਿਹੜਾ ਹੈਗਾ ਬਜ਼ੁਰਗ ਹੁੰਦੇ ਸੀਗੇ ਉਹ ਸਵੇਰ ਦਾ ਖਾਣਾ ਖਾਂਦੇ ਸੀਗੇ ਫਿਰ ਉਸ ਤੋਂ ਬਾਅਦ 4-5 ਘੰਟੇ ਫੁੱਲ ਵਰਕਿੰਗ ਕਰਦੇ ਸੀਗੇ ਹਾਰਡ ਵਰਕਿੰਗ ਕਰਦੇ ਸੀਗੇ ਹਨ ਤੇ ਉਸ ਤੋਂ ਬਾਅਦ ਜਿਹੜਾ ਸੀਗਾ ਕਿ ਸਾਨੂੰ ਜੋ ਖਾਦਾ ਸੀਗਾ ਉਹ ਪ੍ਰੋਪਰ ਡਾਈਜੈਸਟ ਹੁੰਦਾ ਸੀਗਾ ਹੋਂ ਦੇ ਟਾਈਮ ਦੇ ਵਿੱਚ ਕੀ ਆਪਾਂ ਫਾਸਟ ਫੂਡ ਵੱਲ ਜਾ ਰਹੇ ਹਾਂ ਟਿੱਕੀਆਂ ਹੋ ਗਈਆਂ ਮਨਚੂਰੀਅਨ ਹੋ ਗਏ 버ਗਰ ਹੋ ਗਏ ਹਨਾ ਪਟੂਰੇ ਹੋ ਗਏ ਇਦਾਂ ਦੀਆਂ ਚੀਜ਼ਾਂ ਆਪਾਂ ਖਾਵਾਂਗੇ ਤਾਂ ਸਾਡੀ ਜਿਹੜੀ ਬੋਡੀ ਆ ਉਹਨੂੰ ਐਕਸੈਪਟ ਨਹੀਂ ਕਰੇਗੀ ਸੋ ਗੱਲ ਕਰੀਏ ਬੈਲੀ ਫੈਟ ਦੇ ਬਹੁਤ ਸਾਰੇ ਪ੍ਰੋਡਕਟ ਮਾਰਕੀਟ ਦੇ ਵਿੱਚ ਅਵੇਲੇਬਲ ਹੈਗੇ ਨੇ ਆਪਾਂ ਉਹਨਾਂ ਬਾਰੇ ਵੀ ਜ਼ਰੂਰ ਡਿਸਕਸ ਕਰਾਂਗੇ ਸੋ ਸਵਾਗਤ ਕਰਦੇ ਹਾਂ ਮਨੋਹਰ ਜੀ ਦਾ ਵੀ ਡਾਕਟਰ ਮਨੋਹਰ ਵੀ ਹੋਣਗੇ ਅੱਜ ਸਾਡੇ ਨਾਲ ਸਸ਼ਕਲ ਜੀ ਸਸ਼ਕਾ ਮੈਮ ਹਾਂਜੀ ਸਰ ਤੁਸੀਂ ਦਾਵਾ ਕਰਦੇ ਹੋ ਬੈਲੀ ਫੈਟ ਦੀ ਤੁਸੀਂ ਕਰੀਮ ਦਿੰਨੇ ਹੋ ਦਾਵਾ ਕਰਦੇ ਹੋ 100% ਜੈਨੂਇਨ ਰਿਜ਼ਲਟਸ ਮਿਲਣਗੇ ਇਵਨ ਮਨੀ ਬੈਕ ਗਾਰੰਟੀ ਦੇ ਨਾਲ ਹਾਂਜੀ ਮੈਮ ਪਹਿਲਾਂ ਤਾਂ ਆਪਾਂ ਇਸ ਚੀਜ਼ ਨੂੰ ਸਮਝਾਂਗੇ ਨਾ ਬੈਲੀ ਫੈਟ ਹੈ ਕੀ ਆ ਜੀ ਬੈਲੀ ਫੈਟ ਓਬੈਸਟੀ ਹੋ ਗਈ ਉਸ ਤੋਂ ਬਾਅਦ ਸਾਡੀ ਤੂੰ ਜਿਹੜੀ ਨਿਕਲੀ ਰਹਿੰਦੀ ਹੈ ਜਿਹੜੀ ਆਪਾਂ ਮਾਰਕੀਟ ਹੀ ਜਾਈਏ ਕੋਈ ਕਪੜਾ ਪਾ ਕੇ ਅਸੀਂ ਨਿਕਲ ਨਹੀਂ ਸਕਦੇ ਖਾਸ ਕਰਕੇ ਕੁੜੀਆਂ ਨੂੰ ਬੈਲੀ ਫੈਟ ਦੀ ਜ਼ਿਆਦਾ ਸਮੱਸਿਆ ਆਂਦੀ ਆ ਮੁੰਡਾ ਤਾਂ ਚਲੋ ਐਡਜਸਟ ਕਰੇ ਲੈਂਦਾ ਉਹਦਾ ਕਾਰਨ ਕੀ ਆ ਸਭ ਤੋਂ ਵੱਡਾ ਕਾਰਨ ਆ ਇੱਕ ਤਾਂ ਆਪਾਂ ਬੇਮਤਲਬ ਐਸਟਿਓਰਾਈਡ ਖਾ ਰਹੇ ਆ ਕਿਸੇ ਨੂੰ ਜਦੋਂ ਪ੍ਰੈਗਨੈਂਸੀ ਤੋਂ ਬਾਅਦ ਉਹ ਆਬਵੀਅਸਲੀ ਆ ਵੀ ਬੈਲੀ ਫੈਟ ਹੋਣਾ ਹੀ ਹੋਣਾ ਵਾ ਠੀਕ ਹੈ ਜੀ ਉਹਨੂੰ ਲੌਂਗ ਟਰਮ ਤਾਂ ਜੇ ਆਪਾਂ ਖਾਈ ਜਾਈਏ ਖਾਣ ਤੋਂ ਬਾਅਦ ਆਪਾਂ ਸੈਰ ਨਹੀਂ ਕਰਦੇ ਵਾਕ ਨਹੀਂ ਕਰਦੇ ਸ਼ਾਮ ਨੂੰ 7 ਵਜੇ ਤੋਂ ਪਹਿਲਾਂ ਪਹਿਲਾਂ ਖਾ ਲਈ ਸਾਨੂੰ ਕਦੇ ਬੈਲੀ ਫੈਟ ਨਹੀਂ ਸਾਡਾ ਵਧੇਗਾ ਉਸ ਤੋਂ ਬਾਅਦ ਰੁਟੀਨ ਵਿੱਚ ਐਕਸਰਸਾਈਜ਼ ਕਰੀਏ ਸਾਡਾ ਬੈਲੀ ਫੈਟ ਨਹੀਂ ਵਧੂਗਾ ਉਸ ਤੋਂ ਬਾਅਦ ਜੇ ਕਿਸੇ ਨੂੰ ਨਹੀਂ ਫਰਕ ਪੈਂਦਾ ਫਿਰ ਉਹ ਕਿਧਰ ਜਾਊਗਾ ਫਿਰ ਕਰੀਮਾ ਵੱਲ ਜਾਊਗਾ ਜੀ ਹੈਨਾ ਇਹੀ ਕਾਰਨ ਹੁੰਦੇ ਆ ਇਕ ਤਾਂ ਸਟੀਰੋਇਡ ਜਿਆਦਾ ਜਿੰਦਾ ਕਿਸੇ ਨੂੰ ਦਮੇ ਦੀ ਸਮੱਸਿਆ ਹੋ ਗਈ ਕਿਸੇ ਨੂੰ ਸ਼ੂਗਰ ਦੀ ਸਮੱਸਿਆ ਹੋ ਗਈ ਉਹਨੂੰ ਬੇਸਾਬੇ ਸਟੀਰੋਇਡ ਖਰਾ ਰਿਆ ਆਪਣੇ ਜਿੰਦਾ ਕ ਲਈ ਬੈਟਨੀ ਸੋਲ ਹੋ ਗਿਆ ਪ੍ਰੈਡਨੀ ਸੋਲ ਹੋ ਗਿਆ ਬੇ ਮਤਲਬ ਵੀ ਆਪਾਂ ਖਲਾਈ ਜਾਂਦੇ ਆ ਉਹਨਾਂ ਨੂੰ ਯਾਦੇ ਸਮੱਸਿਆ ਆਂਦੀ ਆ ਦੂਸਰਾ ਜਿਹੜਾ ਕਿ ਸਵੇਰ ਨੂੰ ਬੈੱਡ ਤੇ ਬੈਠਾ ਹੀ ਇਨਸਾਨ ਇਹੀ ਚਾਹੁੰਦਾ ਵੀ ਮੈਨੂੰ ਬੈੱਡ ਤੇ ਮੈਣੀ ਚਾਹੀਦੀ ਆ ਨਾਸ਼ਤਾ ਸਾਰਾ ਬੈੱਡ ਤੇ ਹੋਣਾ ਚਾਹੀਦਾ ਘੁੰਮਣ ਲਈ ਵੀ 1 ਮਿੰਟ ਦਾ ਵੀ ਟਾਈਮ ਨਹੀਂ ਹੈਗਾ ਉਹ ਸਾਨੂੰ ਓਬੈਸਟੀਟੀ ਉਹਦੇ ਨਾਲ ਸਾਡਾ ਬੈਲੀ ਫੈਟ ਇੱਕ ਹੁੰਦੀ ਆ ਇੱਕ ਫੈਟ ਹੁੰਦੀ ਮੈਮ ਇੱਕ ਵਿਸਰਲ ਫੈਟ ਹੁੰਦੀ ਆ ਫੈਟ ਸਾਡੀ ਬੋਡੀ ਲਈ ਸਭ ਤੋਂ ਜ਼ਰੂਰੀ ਹੈ ਜ਼ਰੂਰੀ ਕਿਉਂ ਹੈ ਜੇ ਸਾਡੇ ਫੈਸੀਲ ਵਿੱਚ ਫੈਟ ਹੀ ਨਹੀਂ ਰਹੂਗੀ ਤਾਂ ਸਾਡੇ ਆਰਗਨ ਨੂੰ ਜਿਹੜੇ ਪੋਸਟਿਕ ਤਾ ਤਾ ਉਹ ਸਾਡੇ ਫੈਟ ਰਹੀਂ ਹੀ ਜਾਣੇ ਆ ਉਥੋਂ ਜਿਹੜੀ ਵਿਸਰਲ ਫੈਟ ਹੁੰਦੀ ਹੈ ਉਹ ਸਾਡੀ ਕਿਡਨੀ ਨੂੰ ਜਿਹਨੂੰ ਮਟਾਪਾ ਕਹਿੰਦੇ ਆ ਤੂੰਦ ਕਹਿੰਦੇ ਆ ਸਾਡੀ ਕਿਡਨੀ ਦੇ ਉੱਪਰ ਵਿਸਰਲ ਫੈਟ ਵਿਸਰਲ ਫੈਟ ਜੰਮ ਜਾਂਦੀ ਹੈ ਸਾਡੇ ਹਾਰਟ ਦੇ ਉੱਪਰ ਸਾਡੇ ਲੀਵਰ ਦੇ ਉੱਪਰ ਸਾਡੇ ਪੈਂਕਰੀਅਸ ਦੇ ਉੱਪਰ ਜਦੋਂ ਇਹ ਫੈਟ ਜੰਮਦੀ ਹੈ ਸਾਨੂੰ ਹਾਰਟ ਦੀ ਸਮੱਸਿਆ ਸਾਨੂੰ ਕਿਡਨੀ ਦੀ ਸਮੱਸਿਆ ਸਾਨੂੰ ਲੀਵਰ ਦੀ ਸਮੱਸਿਆ ਬਹੁਤ ਦੇ ਨਾਲ ਜ਼ਿਆਦਾ ਹੋਣੀ ਹੈ ਇਸ ਕਰਕੇ ਜਿਹੜਾ ਬੈਲੀ ਫੈਟ ਆ ਇਹਨੂੰ ਘਟਾਉਣਾ ਬਹੁਤ ਜ਼ਰੂਰੀ ਹੈ ਤੁਸੀਂ ਮਾਰਕੀਟ ਚ ਚੰਗੇ ਚੰਗੇ ਪ੍ਰੋਡਕਟ ਦੇਖੇ ਹੋਣੇ ਪਰ ਉਹ ਕੋਈ ਵੀ ਦਾਵਾ ਨਹੀਂ ਕਰਦਾ ਕਿ ਅਸੀਂ ਬੈਲੀ ਫੈਟ ਘਟਾਣ ਦੀ 100% ਗਾਰੰਟੀ ਲੈਂਦੇ ਆ ਚਮਰ ਆਯੁਰਵੇਦਾ ਸੈਂਟਰ ਦਾ ਇੱਕੋ ਇੱਕ ਹੀ ਮਕਸਦ ਹੈਗਾ ਵੀ ਜਿਹੜਾ ਕਿ ਬੈਲੀ ਫੈਟ ਦੀ ਸਮੱਸਿਆ ਤੁਹਾਨੂੰ 1 ਮਹੀਨੇ ਵਿੱਚ ਰਿਜ਼ਲਟ ਦੂੰਗਾ ਥੋੜਾ ਜਿੱਦਾਂ ਕਿ ਇੱਕ ਬੈਲੀ ਫੈਟ ਨੂੰ ਕੰਟਰੋਲ ਕਰਨਾ ਉਹ ਸਾਰਾ ਕੁਝ ਸਾਡੇ ਜਿਹੜੇ ਭੈਣ ਭਰਾ ਦੇਖ ਰਹੇ ਉਹਨਾਂ ਦੇ ਹੱਥ ਬਸ ਜਮਰਾਯਾਯਵੈਦਾ ਸੈਂਟਰ ਤੁਹਾਨੂੰ ਬੈਕ ਮਨੀ ਦੀ ਗਾਰੰਟੀ ਦਊਗਾ ਮਹੀਨੇ ਦੇ ਵਿੱਚ ਰਿਜ਼ਲਟ ਦੀ ਗਾਰੰਟੀ ਦਊਗਾ ਆ ਜਿੱਦਾਂ ਕਿ 3 ਮਹੀਨੇ ਦਾ ਵੀ ਕੋਰਸ ਹੋ ਸਕਦਾ ਰਿਜ਼ਲਟ ਦੀ ਗਾਰੰਟੀ ਮਹੀਨੇ ਦੇ ਵਿੱਚ 40% ਦੀ ਛੋਟੀ ਆਪਾਂ ਦਿੰਦੇ ਆ ਉਹਦੇ ਨਾਲ ਪਰਹੇਜ਼ ਵੀ ਜ਼ਰੂਰੀ ਹੈ ਜੇ ਪਰਹੇਜ਼ ਕਰਾਂਗੇ ਤਾਂ 100% ਰਿਜ਼ਲਟ ਆਊਗਾ ਇੱਕ ਮੈਂ ਸਵਾਲ ਜ਼ਰੂਰ ਕਰਨਾ ਚਾਹੂੰਗੀ ਮਨੋਹਰ ਜੀ ਕੀ ਇਹਦੇ ਨਾਲ ਜਿਮਿੰਗ ਕਈ ਲੋਕ ਕਰ ਸਕਦੇ ਆ ਜਿਮ ਕਰਦੇ ਆ ਲੋਕ ਬੈਲੀ ਫੈਟ ਕਰੀਮ ਲਗਾ ਕੇ ਗਲੇਓ ਜਿਮ ਜਾਣ ਤਾਂ ਕਿ ਉਹਨਾਂ ਨੂੰ ਜਲਦੀ ਅਸਰ ਦਿਖੇਗਾ ਹਾਂ ਬਹੁਤ ਵਧੀਆ ਸਵਾਲ ਹੈਗਾ ਜੇ ਕੋਈ ਜੈਮ ਦਾ ਸ਼ਿਕਾਇਨ ਆ ਉਹਨਾਂ ਦਾ ਬੈਲੀ ਫੈਟ ਆ ਜੈਮ ਦੇ ਨਾਣ ਨਾਲ ਇਹ ਕਰੀਮ ਲਾ ਕੇ ਤੁਸੀਂ ਐਕਸਰਸਾਈਜ਼ ਕਰੋ ਉਹ ਹੋਰ ਜਿਆਦਾ ਛੇਤੀ ਤੁਹਾਡਾ ਫੈਟ ਘਟੇਗਾ ਇਹ ਰੂਟੀਨ ਚ ਤੁਸੀਂ ਬਿੰਨ ਅਗਰ ਰਾਤ ਨੂੰ ਲਗਾ ਲੋ ਸਵੇਰੇ ਲਗਾ ਲੋ ਕੰਮ ਕਰਦੇ ਟਾਈਮ ਲਗਾ ਲੋ ਸਵੇਰੇ ਨਹਾਣ ਤੋਂ ਬਾਅਦ ਲਗਾ ਲੋ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਕਿਉਂਕਿ ਇਹ ਆਰਗੈਨਿਕ ਪ੍ਰੋਡਕਟ ਆ ਕੋਈ ਕੈਮੀਕਲ ਬੇਸ ਨਹੀਂ ਹੈਗਾ ਦਿਨ ਦੇ ਵਿੱਚ ਕਿੰਨੀ ਵਾਰ ਯੂਜ਼ ਕਰ ਸਕਦੇ ਆ ਆਪਾਂ ਦਿਨ ਦੇ ਵਿੱਚ ਇਹਨੂੰ ਇੱਕ ਵਾਰ ਹੀ ਯੂਜ਼ ਕਰਨਾ ਜਾਂ ਤੁਸੀਂ ਰਾਤ ਦਾ ਟਾਈਮ ਰੱਖ ਲਓ ਜਾਂ ਮਾਰਨਿੰਗ ਦਾ ਟਾਈਮ ਰੱਖ ਲਓ ਇਹ ਸਾਡਾ ਜਿਹੜਾ ਬੈਲੀ ਫੈਟ ਦੀ ਕਰੀਮ ਆ ਨਾ ਇਹ ਤੁਸੀਂ ਸਿਰਫ 5 ਤੋਂ 10 ਮਿੰਟ ਸਿਰਫ ਇਹਦੀ ਮ사ਜ ਕਰਨੀ ਆ ਓਕੇ ਬਹੁਤਾ ਯਾਦੇ ਮ사ਜ ਕਰਨ ਦੀ ਲੋੜ ਨਹੀਂ ਜੇ ਨਹੀਂ ਵੀ ਟਾਈਮ ਹੈਗਾ ਤੁਹਾਡੇ ਕੋਲ ਸਿਰਫ ਤੁਸੀਂ 2 ਜਾਂ 4 ਮਿੰਟ ਇਹਦੀ ਮ사ਜ ਕਰੋ ਮ사ਜ ਜਦੋਂ ਤੁਸੀਂ ਸਾਨੂੰ ਕਾਲ ਕਰੋਗੇ ਉਹ ਦੱਸਾਂਗੇ ਤੁਹਾਨੂੰ ਵੀਡੀਓ ਸਾਰੀਆਂ ਮੈਂਸ਼ਨ ਆਪਾਂ ਕਰ ਦਵਾਂਗੇ ਮ사ਜ ਕਿੱਦਾਂ ਕਰਨੀ ਆ ਜੀ ਠੀਕ ਹੈ ਥੱਲੇ ਤੋਂ ਉੱਪਰ ਨੂੰ ਕਰਨੀ ਉੱਪਰੋਂ ਥੱਲੇ ਨੂੰ ਕਰਨੀ ਆ ਉਹ ਸਾਰੀ ਮ사ਜ ਦੱਸਾਂਗੇ ਬਟ ਇਹਦੇ ਨਾਲ ਨਾਲ ਪਰਹੇਜ਼ ਬਹੁਤ ਜ਼ਰੂਰੀ ਮੈਂ ਪਰ 헤 ਇਸ ਕਿਸ ਚੀਜ਼ ਦਾ ਡਾਈਟ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿਹੜੀਆਂ ਚੀਜ਼ਾਂ ਨੂੰ ਜਦੋਂ ਇਹ ਕਰੀਮ ਆਪਾਂ ਯੂਜ਼ ਕਰ ਰਹੇ ਹਾਂ ਅਵੋਇਡ ਕਰਨਾ ਹੈ ਦੇਖੋ ਸਭ ਤੋਂ ਪਹਿਲਾਂ ਤਾਂ ਪਰਹੇਜ਼ ਪਹਿਲੀ ਵੀਡੀਓ ਚ ਵੀ ਇਹੀ ਸੀਗਾ ਹੁਣ ਇਹ ਵਾਲੀ ਵੀਡੀਓ ਚ ਵੀ ਇਹੀ ਹੈ ਸਭ ਤੋਂ ਪਹਿਲਾਂ ਆਪਾਂ ਫਾਸਟ ਫੂਡ ਜਿੰਨਾ ਹੋ ਸਕੇ ਡੀਪ ਫਰਾਈ ਹੋ ਗਿਆ ਕਰਕਰੇ ਹੋ ਗਿਆ ਲੇਜ਼ ਹੋ ਗਿਆ ਪੁਜੀਆ ਹੋ ਗਿਆ ਜਿਹੜੀਆਂ ਡੀਪ ਫਰਾਈ ਚੀਜ਼ਾਂ ਸਮੋਸੇ ਹੋ ਗਿਆ 버거 ਹੋ ਗਿਆ ਪੀਜ਼ੇ ਹੋ ਗਿਆ ਇਹ ਚੀਜ਼ਾਂ ਨੂੰ ਆਪਾਂ ਅਵੋਇਡ ਕਰਨਾ ਸਭ ਤੋਂ ਵੱਡੀ ਗੱਲ ਇੱਕ ਹੈਗੀ 슈ਗਰ ਚਲੋ ਆਪਾਂ ਸਭ ਤੋਂ ਪਹਿਲਾਂ ਇਹ ਕਹਿਣਾ ਵਾ ਤੁਸੀ ਆਪਾਂ ਕੰਟਰੋਲ ਕਰਨਾ ਸਭ ਤੋਂ ਪਹਿਲਾਂ ਆਪਾਂ 슈ਗਰ ਨੂੰ 슈ਗਰ ਕਿਹੜੀ ਖੰਡ ਗੁੜ ਨੂੰ ਨਹੀਂ ਗੁੜ ਖਾ ਸਕਦੇ ਆ ਖੰਡ ਦੇ ਵਿੱਚ ਜਿਹੜੇ ਕੈਮੀਕਲ ਪਾਏ ਜਾਂਦੇ ਸਭ ਤੋਂ ਵੱਧ ਕੈਮੀਕਲ ਜਿਹੜਾ ਨੁਕਸਾਨਦਾਇਕ ਉਹ ਸਲਫਰ ਪਾਇਆ ਜਾਂਦਾ ਆਪਾਂ ਉਹਨੂੰ ਅਵੋਇਡ ਕਰਨਾ ਸਲਫਰ ਖੰਡ ਜਿਹੜੀ ਸਭ ਤੋਂ ਵੱਧ ਵੈਲੀਫੈਟ ਨੂੰ ਵਧਾਉਂਦੀ ਆ ਉਹਨੂੰ ਆਪਾਂ ਅਵੋਇਡ ਕਰਨਾ ਜਿੰਨਾ ਹੋ ਸਕੇ ਠੀਕ ਹੈ ਜੀ ਇਹ ਪਰਹੇਜ਼ ਦੇ ਨਾਂ ਨਾਲ ਆਪਾਂ ਕਰੀਮਾ ਯੂਜ਼ ਕਰਨੀ ਆ ਤੁਹਾਨੂੰ ਰਿਜ਼ਲਟ 100% ਮਿਲੂਗਾ ਇਹਨੂੰ ਕੌਣ ਕੌਣ ਯੂਜ਼ ਕਰ ਸਕਦਾ ਇਸ ਗਰੁੱਪ ਦੀ ਜੇ ਮੈਂ ਗੱਲ ਕਰਾਂ ਛੋਟੇ ਬੱਚੇ ਤੋਂ ਲੈ ਕੇ ਕਿ ਹਰ ਵੱਡੀ ਉਮਰ ਦਾ ਵਿਅਕਤੀ ਇਹਨੂੰ ਯੂਜ਼ ਕਰ ਸਕਦਾ ਹੈ ਦੇਖੋ ਇੱਕ ਮੈਡਮ ਹੁੰਦੀ ਹੈ ਥਾਇਰੋਇਡ ਦੀ ਸਮੱਸਿਆ ਹੁੰਦੀ ਹੈ ਕਿ ਉਹਨੂੰ ਥਾਇਰੋਇਡ ਕਰਕੇ ਮਟਾਪਾ ਆਇਆ ਹੁੰਦਾ ਨਾ ਕੋਈ ਮੈਡੀਸਨ ਹਾਰਡ ਦੀ ਖਾ ਰਿਹਾ ਕੋਈ ਸ਼ੂਗਰ ਦੀ ਖਾ ਰਿਹਾ ਉਹਦੇ ਕਰਕੇ ਮਟਾਪਾ ਆਇਆ ਹੁੰਦਾ ਉਹ ਕਾਰਨ ਜਿਹੜੇ ਉਹ ਅਲੱਗ ਕਰਨਾ ਬੈਲੀ ਫੇਟ ਅਲੱਗ ਕਰਨਾ ਇਹਨੂੰ ਕੋਈ ਵੀ ਬੱਚੇ ਤੋਂ ਲੈ ਕੇ 올ਡੇ ਤੱਕ ਕੋਈ ਵੀ ਯੂਜ਼ ਕਰ ਸਕਦਾ ਜਿਨ੍ਹਾਂ ਦੀ ਬੈਲੀ ਫੇਟ ਦੀ ਸਮੱਸਿਆ ਜਿਨ੍ਹਾਂ ਨੂੰ ਥਾਈ ਦੀ ਕਈਆਂ ਦਾ ਮਾਸ ਇਸ ਜਗ੍ਹਾ ਵੱਜ ਜਾਂਦਾ ਇਹ ਥਾਇਰੋਇਡਕ ਜਾਂਦੀਆਂ ਉਹ ਇਹਨੂੰ ਰੈਗੂਲ ਇੱਦਾਂ ਹੋ ਗਏ ਕਿਹੜੀਆਂ ਚੀਜ਼ਾਂ ਨੁਕਸਾਨ ਕਰਦੀਆਂ ਨੇ ਸੋ ਕਿਹੜੀਆਂ ਚੀਜ਼ਾਂ ਨੂੰ ਫਿਰ ਲੈਣਾ ਚਾਹੀਦਾ ਅ ਦੇਖੋ ਮੈਮ ਖਾਣੇ ਵਾਲੇ ਖਾਣੇ ਲਈ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਵੇਂ ਆਪਾਂ ਦੁੱਧ ਪੀ ਸਕਦੇ ਆ ਪਨੀਰ ਖਾ ਸਕਦੇ ਆ ਨਾ ਇਹ ਆਟੇ ਤੋਂ ਬਣੇ ਹੋਏ ਬਿਸਕਟ ਖਾ ਸਕਦੇ ਆ ਸਬਜ਼ੀਆਂ ਖਾ ਸਕਦੇ ਆ ਦਾਲਾ ਖਾ ਸਕਦੇ ਆ ਉਹਦੇ ਵਿੱਚ ਕੀ ਹੁੰਦਾ ਪ੍ਰੋਟੀਨ ਦੀ ਮਾਤਰਾ ਵੱਧ ਹੁੰਦੀ ਆ ਨਾ ਜੇ ਆਪਾਂ ਫਾਸਟ ਫੂਲ ਜਾਂ ਫਾਸਟ ਫੂਡ ਵੱਲ ਜਾਵਾਂਗੇ ਨਾ ਤਾਂ ਉਹ ਤਾਂ ਨੁਕਸਾਨਦਾਇਕ ਆ ਚਾ ਮੈਂ ਮਜ਼ਾਕ ਮਜ਼ਾਕ ਦੇ ਵਿੱਚ ਇੱਕ ਹੋਰ ਸਵਾਲ ਕਰ ਲਵਾਂ ਫਾਸਟ ਫੂਡ ਦੇ ਵਿੱਚ ਕੋਈ ਇਦਾਂ ਦੀ ਚੀਜ਼ ਹੈ ਜਿਹੜਾ ਖਾ ਸਕਦਾ ਬੰਦਾ ਬਹੁਤ ਕੁਛ ਹੈਗਾ ਮਮ ਤੁਸੀਂ ਘਰੇ ਬਣਾ ਕੇ ਖਾ ਸਕਦੇ ਆ ਜਿਵੇਂ ਜ਼ਰੂਰੀ ਥੋੜੀ ਜਿਹੀ ਬਾਹਰੋਂ ਲੈਣਾ ਪਰ ਉਹ ਉਹਦੀ ਤੇਲ ਦੀ ਕੁਆਲਿਟੀ ਦੇਖੋ ਤੁਸੀਂ 10 ਤੋਂ 15 ਵਾਰ ਉਹ ਯੂਜ਼ ਕਰਦੇ ਆ ਇੱਕੋ ਹੀ ਔਲ ਨੂੰ ਹੈਨਾ ਸੋ ਆਯੁਰਵੇਦ ਨਹੀਂ ਕਹਿੰਦਾ ਤੁਸੀਂ ਤળਿਆ ਖਾਓ ਜ਼ਰੂਰ ਬਟ ਆਪਣੇ ਘਰ 'ਚ ਘਰ 'ਚ ਤਲ ਕੇ ਜੀ ਇਹ ਤਾਂ ਹੋ ਗਈ ਆਪਾਂ ਗੱਲ ਕਰ ਲਈ ਸਾਰੀ ਕਿ ਮੋਟਾਪੇ ਦੇ ਕੀ ਚੀਜ਼ਾਂ ਨੂੰ ਯੂਜ਼ ਕਰਨਾ ਚਾਹੀਦਾ ਹੈ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਕਿੰਨਾ ਤੋਂ ਪਰਹੇਜ਼ ਕਰਨਾ ਚਾਹੀਦਾ ਪਰ ਮੋਟਾਪੇ ਦੇ ਨਾਲ-ਨਾਲ ਸਟ੍ਰੈਚ ਮਾਰਕਸ ਦੀ ਪ੍ਰੋਬਲਮ ਵੀ ਸਰ ਬਹੁਤ ਜ਼ਿਆਦਾ ਆਂਦੀ ਹੈ ਲੋਕਾਂ ਦੇ ਵਿੱਚ ਓਬੈਸਿਟੀ ਤੋਂ ਬਾਅਦ ਸਟ੍ਰੈਚ ਮਾਰਕਸ ਤਾਂ ਇਹ ਬੰਦਾ ਪਤਲਾ ਹੋ ਜਾਏ ਸਟ੍ਰੈਚ ਮਾਰਕਸ ਨਹੀਂ ਜਾਂਦੇ ਐਦਾਂ ਕਿਉਂ ਦੇਖੋ ਜਦੋਂ ਮੋਟਾਪਾ ਆਦਾ ਨਾ ਉਹਦੇ ਨਾਲ-ਨਾਲ ਸਟ੍ਰੈਚ ਮਾਰਕ ਕੀ ਹੁੰਦੇ ਆ ਸਟ੍ਰੈਚ ਮਾਰਕ ਤਿੰਨ ਪ੍ਰਕਾਰ ਦੇ ਹੁੰਦੇ ਆ ਇੱਕ ਰੈੱਡ ਹੋ ਗਿਆ ਇੱਕ ਵਾਈਟ ਹੋ ਗਿਆ ਇੱਕ ਬਲੈਕ ਹੋ ਗਿਆ ਸਾਡੀ ਬਾਡੀ ਵਿੱਚ ਇੱਕ ਕੋਲੇਜਨ ਨਾਮ ਦਾ ਫਾਈਬਰ ਬਣਦਾ ਵਾ ਇਸ ਦੇ ਨਾਲ ਹੀ ਇਲਾਸਟਿਕ ਨਾਮ ਦਾ ਫਾਈਬਰ ਬਣਦਾ ਵਾ ਜਦੋਂ ਇਲਾਸਟਿਨ ਜਿਆਦਾ ਘਟਣ ਲੱਪੇ ਕਲੋਜੀਨ ਘਟਣ ਲੱਪੇ ਬਦਨ ਨਾਲ ਵੀ ਤੇ ਘਟਣ ਨਾਲ ਵੀ ਸਟ੍ਰੈਚ ਮਾਰਕ ਪੈਣੇ ਸ਼ੁਰੂ ਹੁੰਦੇ ਕਿਉਂਕਿ ਜਿਹੜੇ ਜਦੋਂ ਇੱਕ ਤਾਂ ਪ੍ਰੈਗਨਸੀ ਤੋਂ ਬਾਅਦ ਜੀ ਜਦੋਂ ਬੇਬੀ ਪੇਟ ਦੇ ਵਿੱਚ ਹੁੰਦਾ ਵਾ ਫਲੂਇਡ ਹੁੰਦਾ ਵਾ ਬਲੱਡ ਹੁੰਦਾ ਵਾ ਬੇਬੀ ਹੁੰਦਾ ਵਾ ਉਸ ਤੋਂ ਬਾਅਦ ਜਿਹੜੇ ਸਟ੍ਰੈਚ ਮਾਰ ਪੈਂਦੇ ਮਟਾਪੇ ਦੇ ਉੱਪਰ ਕਿਉਂਕਿ 9 ਮਹੀਨੇ ਤੱਕ ਬੇਬੀ ਅੰਦਰ ਰਹਿੰਦਾ ਵਾ ਉਹ ਮਟਾਪਾ ਜਿਹੜਾ 9 ਮਹੀਨੇ ਤੱਕ ਰਹਿੰਦਾ ਉਹ ਜਿਹੜੇ ਸਾਡੇ ਇਲਾਸਟਿਨ ਜਿਹੜੇ ਹੁੰਦੇ ਆ ਤੇ ਉਹ ਘਟਣਾ ਸ਼ੁਰੂ ਹੋ ਜਾਂਦਾ ਇੱਕ ਕਾਰਨ ਸਭ ਤੋਂ ਵੱਡਾ ਪ੍ਰੈਗਨੈਂਸੀ ਤੋਂ ਬਾਅਦ ਹੁੰਦਾ ਦੂਸਰਾ ਜੱਕਦਾਂ ਮ ਆਪਾਂ weight gain ਕਰਦੇ ਆ ਠੀਕ ਹੈ ਜੀ ਕਈ ਬੋਡੀ ਬਿਲਡਰ ਹੋ ਗਏ ਉਹਨਾਂ ਦਾ weight gain ਹੁੰਦਾ ਜੱਕਦਾਂ ਮ ਆਪ weight lose ਕਰਦੇ ਆ ਉਹਦੇ ਕਰਕੇ ਵੀ ਸਟ੍ਰੈਚ ਮਾਰਕ ਪੈਂਦੇ ਆ ਜਿਹੜੀ ਬਾਲੀਵੁੱਡ ਐਕਟਰ ਹੁੰਦੀਆਂ ਨਾ ਤੁਸੀਂ ਦੇਖਿਓ ਪ੍ਰੈਗਨੈਂਸੀ ਦੇ ਟਾਈਮ ਤੇ ਪ੍ਰੈਗਨੈਂਸੀ ਤੋਂ ਬਾਅਦ ਕਦੇ ਉਹਨਾਂ ਸਟ੍ਰੈਚ ਮਾਰਕ ਪਏ ਦੇਖੇ ਕਦੇ ਉਹਦਾ ਰੀਜ਼ਨ ਕੀ ਹੁੰਦਾ ਵਾ ਜਦੋਂ ਪ੍ਰੈਗਨੈਂਸੀ ਹੁੰਦੀ ਆ ਉਹ ਹਲਕੀ ਹਲਕੀ ਮ사ਜ ਕਰਨੀ ਸ਼ੁਰੂ ਕਰ ਦਿੰਦੀ ਆ ਕੋਈ ਬ੍ਰਾਂਡਡ ਕਰੀਮਾਂ ਲੈਣੀਆਂ ਵਾ ਉਹ ਪ੍ਰੈਗਨੈਂਸੀ ਦੇ ਉੱਪਰ ਵੀ ਲੱਗਦੀਆਂ ਪਰ ਉਹ ਹਾਈਲੀ ਕੁਆਲਿਟੀ ਵਾਲੀਆਂ ਹੋਣੀਆਂ ਜਿਹੜੀ ਕਿ ਪ੍ਰੈਗਨਸੀ ਵੇਲੇ ਕੋਈ ਬੱਚੇ ਨੂੰ ਪ੍ਰੋਬਲਮ ਨਾ ਆਵੇ ਉਸ ਤੋਂ ਬਾਅਦ ਪ੍ਰੈਗਨਸੀ ਤੋਂ ਬਾਅਦ ਵੀ ਉਹਨਾਂ ਕੋਈ ਪ੍ਰੋਬਲਮ ਨਹੀਂ ਆਦੀ ਕਿਉਂਕਿ ਉਹ ਰੈਗੂਲਰ ਸਟ੍ਰੈਚ ਮਾਰਕ ਤੇ ਕੰਮ ਕਰਦੀਆਂ ਰੈਗੂਲਰ ਹੀ ਉਹ ਕਰੀਮਾਂ ਯੂਜ਼ ਕਰਦੀਆਂ ਪਰ ਪੰਜਾਬ ਦੇ ਵਿੱਚ ਆਪਣੇ ਜਿਹੜੀਆਂ ਪਿੰਡਾਂ ਦੀਆਂ ਭੈਣਾਂ ਕਹਿ ਲਓ ਮਾਤਾਵਾਂ ਕਹਿ ਲਓ ਉਹਨਾਂ ਨੂੰ ਇੰਨਾ ਟਾਈਮ ਹੀ ਨਹੀਂ ਮਿਲਦਾ ਵੀ ਆਪਾਂ ਕਰੀਮਾਂ ਯੂਜ਼ ਕਰੀਏ ਇੱਕ ਦੂਸਰੀ ਗੱਲ ਉਹਨਾਂ ਨੂੰ ਨੌਲੇਜ ਦੀ ਕਮੀ ਆ ਠੀਕ ਹੈ ਜੀ ਜਦੋਂ ਸਟ੍ਰੈਚ ਮਾਰਕ ਕੁੜੀਆਂ ਦੇ ਵਿਆਹ ਤੋਂ ਪਹਿਲਾਂ ਹੁੰਦੇ ਆ ਉਦੋਂ ਕੁੜੀਆਂ ਸਾਡੇ ਕੋਲ ਜ਼ਿਆਦਾ ਆਉਂਦੀਆਂ ਸਰ ਵੀ ਸਟ੍ਰੈ ਕਈਆਂ ਦੀ ਛਾਤੀ ਦੇ ਉੱਪਰ ਵੀ ਹੁੰਦੇ ਆ ਥਾਈ ਦੇ ਉੱਪਰ ਵੀ ਹੋ ਜਾਂਦੇ ਆ ਉਹਦਾ ਟਰੀਟ ਕਰਨਾ ਉਸ ਟਾਈਮ ਬਹੁਤ ਜ਼ਰੂਰੀ ਆ ਜੇ ਆਪਾਂ ਇਹਦਾ ਟਰੀਟਮੈਂਟ ਨਹੀਂ ਕਰਾਂਗੇ ਤਾਂ ਲੌਂਗ ਟਰਮ ਸਾਲਾਂ ਦੀ ਸਾਲੇ ਐਦੇ ਰਹਿਣਗੀਆਂ ਪਤਲੇ ਬੰਦੇ ਤੇ ਵੀ ਸਟ੍ਰੈਚ ਮਾਰਕ ਆਂਦੇ ਆ ਜ਼ਰੂਰੀ ਨਹੀਂ ਆ ਵੀ ਜੋ ਮੋٹے ਬੰਦੇ ਦੇ ਸਟ੍ਰੈਚ ਮਾਰਕ ਆਂਦੇ ਆ ਪਤਲੇ ਬੰਦੇ ਦੀ ਵੀ ਸਟ੍ਰੈਚ ਮਾਰਕ ਆਂਦੇ ਆ ਜਿਹੜਾ ਐਚ ਆਈ ਵੀ ਪੇਸ਼ੈਂਟ ਪੇਸ਼ੈਂਟ ਹੋ ਗਿਆ ਉਹਦੇ ਸਟ੍ਰੈਚ ਮਾਰਕ ਆਂਦੇ ਆ ਹੈਪਟਾਈਟਸ ਸੀ ਦੇ ਪੇਸ਼ੈਂਟ ਆ ਉਹਨਾਂ ਦੇ ਵੀ ਸਟ੍ਰੈਚ ਮਾਰਕ ਦੇ ਨਿਸ਼ਾਨ ਆਂਦੇ ਆ ਉਹਦਾ ਟਰੀਟ ਆਪਾਂ ਕਹਿੰਨੇ ਵੀ ਇੱਕ ਮਹੀਨੇ ਵਿੱਚ ਸਟ੍ਰੈਚ ਮਾਰਕ ਕਰੀਮ ਮੇਥੋਨ ਰਿਜ਼ਲਟ ਦੇਖਣੇ 1 ਮਹੀਨੇ ਵਿੱਚ ਹੋ ਜਾਣਗੇ। ਹਾਂਜੀ। ਤੁਸੀਂ ਜਿਵੇਂ ਗੱਲ ਕੀਤੀ ਪ੍ਰੈਗਨੈਂਟ ਲੇਡੀਆਂ ਦੀ ਕਿ ਪ੍ਰੈਗਨੈਂਟ ਲੇਡੀਆਂ ਨੂੰ ਵੀ ਸਟ੍ਰੈਚ ਮਾਰਕਸ ਹੁੰਦੇ ਆ ਹੈਨਾ ਡਿਊਰਿੰਗ ਪ੍ਰੈਗਨਨਸੀ ਹੁੰਦੇ ਆ ਤੇ ਜੇ ਆਪਾਂ ਗੱਲ ਕਰੀਏ ਕੁਝ ਮਾਰਕੀਟ ਦੇ ਵਿੱਚ ਪ੍ਰੋਡਕਟਸ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਰੈਟినੋਲ ਹੁੰਦਾ ਜੋ ਪ੍ਰੈਗਨਨਸੀ ਸੇਫ ਨਹੀਂ ਹੁੰਦਾ ਕਿ ਇਸ ਦੇ ਵਿੱਚ ਰੈਟినੋਲ ਹੈ? ਸਭ ਤੋਂ ਵਧੀਆ ਸਵਾਲ ਤੁਹਾਡਾ ਸੀਗਾ। ਇਹਦੇ ਵਿੱਚ ਰੈਟినੋਨ ਨਹੀਂ ਮਿਲੂਗਾ ਤੁਹਾਨੂੰ। ਜਿਹੜੇ ਕੈਮੀਕਲ ਆ ਕੋਈ ਵੀ ਐਲੋਪੈਥੀ ਹੋਵੇ ਜਿੱਦਾਂ ਤੁਸੀਂ ਮੈਡਮ ਨੇ ਕਿਹਾ ਰੈਟినੋਨ ਉਹ ਆਪਾਂ ਯੂਜ਼ ਨਹੀਂ ਕਰ ਸਕਦੇ। ਕਈ ਬੜੀਆਂ-ਬੜੀਆਂ ਫਰਮਾਂ ਦੱਸਦੀਆਂ ਵਾਂ ਬਈ ਯੂਜ਼ ਕਰੋ ਇਹਦਾ ਰਿਜ਼ਲਟ ਹੈਗਾ ਪਰ ਆਯੁਰਵੇਦਾਂ ਵਿੱਚ ਆਪਾਂ ਇਹਨੂੰ ਨਹੀਂ ਮੰਨਦੇ ਜੀ ਹਾਂਜੀ ਯਾਨੀ ਇਸ ਕਰੀਮ ਦੇ ਵਿੱਚ ਜੋਰ ਕਰੀਮ ਤੁਸੀਂ ਸੇਲ ਕਰ ਰਹੇ ਹੋ ਜੋ ਚਮੜਾ ਆਯੁਰਵੇਦਾਂ ਦੀ ਕਰੀਮ ਹੈ ਇਹਦੇ ਵਿੱਚ ਰੈਟਿਨੋਲ ਨਹੀਂ ਮਿਲਦਾ ਨਹੀਂ ਮਿਲਦਾ ਇਹਦੇ ਵਿੱਚ ਨਹੀਂ ਮਿਲੇਗਾ ਮਤਲਬ 100% ਬੱਚਿਆਂ ਤੋਂ ਲੈ ਕੇ ਟੀਨੇਜਰਸ ਤੋਂ ਲੈ ਕੇ ਵੱਧ ਏਜ ਦੇ ਲੋਕਾਂ ਲਈ ਵੀ ਸੇਫ ਹਾਂ ਹਾਂਜੀ ਹਾਂਜੀ ਕੋਈ ਵੀ ਇਹਨੂੰ ਯੂਜ਼ ਕਰ ਸਕਦਾ ਕੋਈ ਵੀ ਸਾਈਡ ੈਫੈਕਟ ਨਹੀਂ ਹੋਣਗੇ ਦਾ ਕਿਸੇ ਵੀ ਟਾਈਮ ਲਈ ਠੀਕ ਹੈ ਤੇ ਇਹਦੀ ਵੀ ਮਨੀ ਬੈਕ ਗਾਰੰਟੀ ਹੈ ਹਾਂਜੀ ਮੈਮ ਇਹਦੀ ਵੀ ਸਾਡੇ ਕੋਈ ਵੀ ਪ੍ਰੋਡਕਟ ਨਹੀਂ ਰਿਜ਼ਲਟ ਆਂਦਾ ਅਸੀਂ ਮਨੀ ਗੈਰੰਟੀ ਦਿੰਦੇ ਹਾਂ ਬਟ ਸਾਡੇ ਹਿਸਾਬ ਨਾਲ ਕੋਰਸ ਕਰਨਾ ਪੈਣਾ ਕਿਸੇ ਦਾ ਇਹ ਨਹੀਂ ਹੈਗਾ ਵੀ ਜਿਹੜਾ ਰੈੱਡ ਹੈਗਾ ਵਾ ਰੈੱਡ ਸਟ੍ਰੈਚ ਮਾਰਕ ਉਹਦਾ ਆਪਾਂ 1 ਮਹੀਨੇ ਵਿੱਚ ਰਿਜ਼ਲਟ ਜਿਹੜਾ ਹੁਣ ਵਾਈਟ ਹੋ ਗਿਆ ਉਹਦਾ 2 ਮਹੀਨੇ ਲੱਗ ਸਕਦੇ 3 ਜਿਹੜਾ ਹੁਣ ਬਲੈਕ ਹੋ ਗਿਆ ਉਹਨੂੰ 4 ਮਹੀਨੇ ਵੀ ਤੇ 5 ਮਹੀਨੇ ਵੀ ਲੱਗ ਜਾਂਦੇ ਮੈਮ ਅੱਛਾ ਮਤਲਬ ਇਹ ਕੰਡੀਸ਼ਨ ਤੇ ਡਿਪੈਂਡ ਕਰਦਾ ਕਿ ਕਿੰਨਾ ਟਾਈਮ ਕਰੀਮ ਨੂੰ ਯੂਜ਼ ਕਰਨਾ ਪਏ ਉਹ ਕੰਡੀਸ਼ਨ ਹਰੇਕ ਦੀ ਕੰਡੀਸ਼ਨ ਲਗ ਲਗ ਹਰੇਕ ਦੀ ਕੰਡੀਸ਼ਨ ਕਈਆਂ ਦੇ ਬੜੇ-ਬੜੇ ਸਟ੍ਰੈਚ ਮਾਰਕ ਪਏ ਆ ਰੈੱਡ ਰੈੱਡ ਜਿਹੜੇ ਸਟ੍ਰੈਚ ਮਾਰਕ ਕਈਆਂ ਦੇ ਵਾਈਟ ਜਿਹ ਉਹ ਕੰਡੀਸ਼ਨ ਤੇ ਡਿਪੈਂਡ ਕਰਦਾ ਮੈਂ ਜਿਹੜੇ ਸਭ ਤੋਂ ਮਿਨਿਮਲ ਸਟੇਜ ਆ ਉਹ ਰੈੱਡ ਹੈ ਜਾਂ ਵਾਈਟ ਹੈ ਜਿਹੜੇ ਉਹ ਰੈੱਡ ਮੈਮ ਰੈੱਡ ਮੈਮ ਅੱਛਾ ਜੇ ਕਿਸੇ ਦੇ ਰੈੱਡ ਨੇ ਜੇ ਉਹ 1 ਮੰਥ ਯੂਜ਼ ਕਰਦੇ ਨੇ ਤਾਂ ਉਹਨਾਂ ਨੂੰ 100% ਰਿਜ਼ਲਟ ਮਿਲਦਾ 15 ਤੋਂ 20 ਦੇ ਵਿੱਚ ਰਿਜ਼ਲਟ ਆਣਾ ਸ਼ੁਰੂ ਹੋ ਜਾਏਗਾ ਮੈਮ ਓਕੇ ਤਾਂ ਇੱਕ ਵਾਰ ਤੁਸੀਂ ਕਰੀਮ ਵੀ ਜ਼ਰੂਰ ਦਿਖਾ ਦਿਓ ਆਡੀਅנס ਨੂੰ ਕਿ ਇਹ ਵਾਰੀ ਸੜੀ ਸਟ੍ਰੈਚ ਮਾਰਕ ਇਹ ਵਾਰੀ ਸਟ੍ਰੈਚ ਮਾਰਕ ਤੁਸੀਂ ਜਿਹੜਾ ਰੈੱਡ ਤੇ ਵਾਈਟ ਤੇ ਬਲੈਕ ਤੇ ਅਲੱਗ-ਅਲੱਗ ਕੰਡੀਸ਼ਨ ਤੇ ਠੀਕ ਹੈ ਇਹਨੂੰ ਰੈਗੂਲਰ ਯੂਜ਼ ਕਰੋ ਬਟ ਉਹਦੇ ਨਾਲ ਫਿਰ ਉੱਥੇ ਗੱਲਾਂ ਦੀ ਹੈ ਪਰਹੇਜ਼ ਬਹੁਤ ਜ਼ਰੂਰੀ ਹੈ ਜੇ ਪਰਹੇਜ਼ ਕਰੋਗੇ ਤਾਂ 100% ਦਾ ਰਿਜ਼ਲਟ ਦੀ ਗਾਰੰਟੀ ਹੈ ਸਾਡੀ ਮੀਨ ਸਟ੍ਰੈਚ ਮਾਰਕਸ ਦੇ ਲਈ ਕਿਸ ਚੀਜ਼ ਦੇ ਪਰਹੇਜ਼ ਦੀ ਜ਼ਰੂਰਤ ਹੈ ਸੇਮ ਮੈਮ ਉੱਥੇ ਗੱਲ ਆ ਗਈ ਸੇਮ ਹਾਂ ਓਬੈਸਟੀ ਨੂੰ ਘਟਾਉਣਾ ਜ਼ਰੂਰੀ ਹੈ ਇੱਕ ਸ਼ਾਮ ਦਾ ਖਾਣਾ ਸੂਰੇ ਖੜੇ-ਖੜੇ ਖਾਓ ਰਾਤ ਨੂੰ ਅਸੀਂ 5 ਜਾਂ 6 ਰੋਟੀਆਂ ਖਾਵਾਂਗੇ ਸਾਡਾ ਲੀਵਰ ਕਿਉਂਕਿ ਸ਼ਾਮ ਦੇ ਟਾਈਮ ਜਿਹੜਾ ਸਾਡਾ ਪੈਂਕਰੀਆਜ਼ ਆ ਜਦੋਂ ਸੂਰਜ ਛਪ ਜਾਂਦਾ ਪੈਂਕ੍ਰੀਆਜ਼ ਕੰਮ ਕਰਨਾ ਬੰਦ ਕਰ ਦਿੰਦਾ ਇਨਸੂਲਿਨ ਡਿਊਜ਼ ਕਰਨੀ ਬੰਦ ਕਰ ਦਿੰਦਾ ਉਹ ਸਾਨੂੰ ਡਾਈਜੈਸਟ ਨਹੀਂ ਹੁੰਦਾ ਫਿਰ ਅੰਦਰ ਜਾ ਕੇ ਸੜਦਾ ਵਾ ਸੜਨ ਤੋਂ ਬਾਅਦ ਸਾਨੂੰ ਓਬੈਸਟੀ ਮੋਟਾਪਾ ਮਟਾਪੇ ਦੇ ਬਾਅਦ ਸਟ੍ਰੈਚ ਮਾਰਕ ਆਣੀ ਆਣੀ ਮੈਂ ਜੀ ਇਹ ਤਾਂ ਹੋ ਗਏ ਸਰ ਦੋ ਇਸ਼ੂਜ਼ ਕੀ ਕੋਈ ਹੋਰ ਵੀ ਇਦਾਂ ਦਾ ਪ੍ਰੋਡਕਟ ਹੈ ਜੋ ਬਹੁਤ ਲੋਕਾਂ ਦੇ ਲਈ ਸਹਾਇਕ ਹੋ ਸਕਦਾ ਦੇਖੋ ਹੁਣ ਦੇ ਟਾਈਮ ਵਿੱਚ ਮੇਰੀਆਂ ਮਾਤਾਵਾਂ ਨੂੰ ਮੇਰੀਆਂ ਭੈਣਾਂ ਨੂੰ ਛਾਤੀ ਦਾ ਢਿੱਲਾ ਪੰਦੀ ਸਭ ਤੋਂ ਜ਼ਿਆਦਾ ਸਮੱਸਿਆ ਆ ਰਹੀ ਆ ਉਹਦੇ ਉੱਪਰ ਵੀ ਸਟ੍ਰੈਚ ਮਾਰਕ ਆ ਰਹੇ ਉਮਰ ਤੋਂ ਪਹਿਲਾਂ ਪ੍ਰੈਗਨੈਂਸੀ ਤੋਂ ਬਾਅਦ ਚਲੋ ਜਿੰਨਾ ਚਿਰ ਤਾਂ ਬੱਚਾ ਫੀਡ ਲੈ ਰਿਹਾ ਬਹੁਤ ਜ਼ਰੂਰੀ ਹੈ ਉਹਨਾਂ ਨੂੰ ਉਹਨਾਂ ਚਿਰ ਤਾਂ ਆਪਾਂ ਨਹੀਂ ਕਮਾਂਗੇ ਵੀ ਤੁਸੀਂ ਇਹਨੂੰ ਯੂਜ਼ ਕਰੋ ਛਾਤੀ ਦੇ ਢਿੱਲੇਪਨ ਤੇ ਵੀ ਆਪਾਂ ਇਸ ਬ੍ਰੈਸਟ ਕਰੀਮ ਕੱਢੀ ਆ ਇਹ ਬ੍ਰੈਸਟ ਵਾਸਤੇ ਹੀ ਆ ਢਿੱਲਾਪਨ ਸਟ੍ਰੈਚ ਮਾਰਕ ਉੱਤੇ ਵੀ ਇਹ ਵਰਕ ਕਰਦੀ ਆ ਸਰ ਜੀ ਮੈਂ ਗੱਲ ਕਰਾਂ ਕਿ ਪ੍ਰੋਡਕਟ ਅਸੀਂ ਜਾਣ ਲੈ ਪ੍ਰੋਡਕਟ ਬਾਰੇ ਨੌਲੇਜ ਵੀ ਲੈ ਲਈ ਖਾਣ ਪੀਣ ਦਾ ਵੀ ਅਸੀਂ ਪਰਹੇਜ਼ ਤੁਸੀਂ ਦੱਸ ਦਿੱਤਾ ਪਰ ਜੇ ਗੱਲ ਕਰੀਏ ਜੇ ਕਿਸੇ ਨੇ ਪ੍ਰੋਡਕਟ ਲੈਣਾ ਹੋਵੇ ਤਾਂ ਉਹਨਾਂ ਨੂੰ ਇੱਥੇ ਆ ਕੇ ਹੀ ਲੈਣਾ ਪਏਗਾ ਜਾਂ ਫਿਰ ਉਹਨੂੰ ਘਰ ਬੈਠੇ ਵੀ ਮੰਗਵਾ ਸਕਦੇ ਆ ਅ ਇੱਥੇ ਆ ਕੇ ਵੀ ਮੈਡਮ ਲੈ ਸਕਦੇ ਆ ਘਰੇ ਬੈਠੇ ਵੀ ਮੰਗਾ ਸਕਦੇ ਆ ਸਾਡੇ ਕੋਲ ਕੋਰੀਅਰ ਦੀ ਸੁਵਿਧਾ ਵੀ ਹੈਗੀ ਆ ਠੀਕ ਹੈ ਜੀ ਬਾਕੀ ਅਸੀਂ ਇਹ ਕਹਾਂਗੇ ਕਿ ਅਸੀਂ ਡਿਸਪਲੇ ਦੇ ਉੱਤੇ ਤੁਹਾਨੂੰ ਨੰਬਰ ਦੇ ਦਾਂਗੇ ਤੁਸੀਂ ਮੈਂਸ਼ਨ ਕਰ ਦਿਓ ਅਗਰ ਇੱਕ ਵਾਰੀ ਸਾਨੂੰ ਇੱਥੇ ਆ ਕੇ ਸੱਡਾ ਡਿਸਕਸ਼ਨ ਕਰਕੇ ਤਾਂ ਜ਼ਿਆਦਾ ਬੈਸਟ ਰਹੇਗਾ ਜੀ ਤੇ ਜੇ ਮੈਂ ਗੱਲ ਕਰਾਂ ਘਰ ਬੈਠੇ ਮੰਗਵਾਉਣ ਦੀ ਤਾਂ ਕੀ ਕੈਸ਼ ਔਨ ਡਿਲੀਵਰੀ अवेलेबल ਹੈ ਜਾਂ ਫਿਰ ਆਨਲਾਈਨ ਪੇਮੈਂਟ ਕਰਨੀ ਪਏਗੀ? ਦੇਖੋ ਮੈਮ ਕੈਸ਼ ਔਨ ਡਿਲੀਵਰੀ ਭੇਜਦੇ ਹੈਗੇ ਆ ਬਟ ਕੁਝ ਸਾਡੇ ਭੈਣ ਭਰਾ ਬਾਅਦ ਚ ਰਿਸੀਵ ਨਹੀਂ ਕਰਦੇ ਫਿਰ ਸਾਡੇ ਸਿਰ ਖਰਚਾ ਪੈ ਜਾਂਦਾ। ਜੀ। ਕੁਝ ਥੋੜੀ ਬੋਤੀ ਪੇਮੈਂਟ ਸਾਨੂੰ ਐਡਵਾਂਸ ਕਰ ਦੋ ਤਾਂ ਅਸੀਂ ਜ਼ਰੂਰ ਕਰਾਂਗੇ। ਤੇ ਜੇ ਘਰ ਬੈਠੇ ਕੋਈ ਮੰਗਵਾਉਂਦਾ ਹੈ ਕਿ ਉਹਦੇ ਕੋਈ ਸ਼ਿਪਿੰਗ ਚਾਰਜਸ ਵੀ ਹੁੰਦੇ ਆ? ਜੇ ਤਾਂ ਕੈਸ਼ ਔਨ ਡਿਲੀਵਰੀ ਮੰਗਾਉਂਦੇ ਆ ਫਿਰ ਤਾਂ ਕੁਝ ਨਹੀਂ 100 150 ਰੁਪਏ ਐਕਸਟਰਾ ਹੁੰਦਾ। ਜੀ। ਅਗਰ ਪੇਮੈਂਟ ਪਹਿਲਾਂ ਕਰ ਜੀ ਤੇ ਡਿਲੀਵਰੀ 올ਓਵਰ ਇੰਡੀਆ ਯਾ 올 ਵਰਲਡਵਾਈਟ ਤੁਸੀਂ ਕਰਦੇ ਆਂ 올 ਵਰਲਡ ਚ ਪੂਰੇ ਵਰਲਡ ਦੇ ਵਿੱਚ ਕਿਤੇ ਵੀ ਜੇਕਰ ਤੁਸੀਂ ਵੀ ਘਰ ਬੈਠ ਕੇ ਇਨਾ ਕਰੀਮਸ ਨੂੰ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਐਡਰੈਸ ਵੀ ਇੱਕ ਵਾਰ ਫਿਰ ਤੋਂ ਜਾਣ ਲੈਣੇ ਆਂ ਬੰਗਾ ਦੇ ਵਿੱਚ ਹੈਗੀਆਂ ਕਿਹੜੀ ਜਗ੍ਹਾ ਹੈਗੀਆਂ ਆਪਾਂ ਪੁੱਛ ਲੈਣੇ ਆਂ ਹਾਂਜੀ ਬੰਗਿਆਂ ਦੇ ਵਿੱਚ ਸੋਤਰਾ ਰੋਡ ਅ ਅਨਮੋਹ ਰੈਸਟੋਰੈਂਟ ਬੰਗਿਆਂ ਦੇ ਵਿੱਚ ਆਪੋਜ਼ਿਟ ਸੋਤਰਾ ਰੋਡ ਡੈਡਸਨ ਬਿਲਡਿੰਗ ਫਸਟ ਫਲੋਰ ਜਦੋਂ ਮਰਜੀ ਕਾਲ ਕਰੂ ਡਿਸਟ੍ਰਿਕਟ ਨਮਾਸ਼ਹਿਰ ਦੇ ਵਿੱਚ ਕਈ ਵਾਰੀ ਪੇਸ਼ੈਂਟ ਸਾਨੂੰ ਕਸਟਮਰ ਸਾਡੇ ਭੈਣ ਭਰਾ ਪੁੱਛਦੇ ਆ ਵੀ ਜਿਲ੍ਹਾ ਕਿਹੜਾ ਕਿਹਨੂੰ ਪਤਾ ਨਹੀਂ ਲੱਗਦਾ ਸ਼ਹੀਦ ਭਗਤ ਸਿੰਘ ਦਾ ਨਗਰ ਖਟਕੜ ਕਲਾਮ ਬੰਗਾ ਤੋਂ ਬੋਲਦੇ ਆ ਜੀ ਬੰਗਾ ਸ਼ਹਿਰ ਹੈ ਜੀ ਜੀ ਸੋ ਤੁਸੀਂ ਵੀ ਜ਼ਰੂਰ ਇੱਕ ਵਾਰ ਵਿਜ਼ਿਟ ਕਰਕੇ ਪ੍ਰੋਡਕਟ ਲੈ ਸਕਦੇ ਹੋ ਪਰ ਜੇਕਰ ਤੁਸੀਂ ਬੰਗਾ ਤੋਂ ਦੂਰ ਹੋ ਤਾਂ ਤੁਸੀਂ ਚੰਮਰ ਆਯੁਰਵੇਦਾ ਨਹੀਂ ਆ ਸਕਦੇ ਤਾਂ ਤੁਸੀਂ ਘਰ ਬੈਠੇ ਆਪਣੇ ਪ੍ਰੋਡਕਟਸ ਨੂੰ ਆਰਡਰ ਕਰ ਸਕਦੇ ਹੋ ਤਿੰਨੋਂ ਕਰੀਮਸ ਤੁਹਾਨੂੰ ਅਵੇਲੇਬਲ ਮਿਲਣਗੀਆਂ ਸੋ ਤੁਸੀਂ ਵੀ ਯੂਜ਼ ਕਰੋ ਤੇ ਇੱਥੇ ਆ ਕੇ ਰਿਜ਼ਲਟ ਵੀ ਜ਼ਰੂਰ ਦੱਸੋ ਆਦਰਵਾਇਜ਼ ਮਨੀ ਬੈਕ ਗਾਰੰਟੀ ਤਾਂ ਇਹਨਾਂ ਨੇ ਲੈ ਹੀ ਲਈ ਹੈ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ ਦ ਸਿਟੀ ਹੈਡਲਾਈਨਸ ਮੈਂ ਦਵਨਜੋਤ ਕੈਮਰਾਮੈਨ ਪ੍ਰਿੰਸ ਦੇ ਨਾਲ